ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਹਰੇ ਨਿੰਬੂ ਦਾ ਉਪਾਅ ਦੱਸਣ ਲੱਗਾ। ਦੇਖੋ, ਅੱਜ ਕੱਲ੍ਹ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁਸ਼ਮਣ, ਕਈ ਦੁਸ਼ਮਣ ਤਾਂ ਇਹੋ ਜਿਹੇ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ। ਆਪਣੇ ਨਾਲ ਵਧੀਆ ਚੰਗਾ ਵਰਤਾਅ ਕਰਦੇ ਨੇ ਅਤੇ ਵਧੀਆ ਆਪਣੇ ਨਾਲ ਰਹਿੰਦੇ ਨੇ ਅਤੇ ਵਧੀਆ ਆਪਣੀ ਲੱਗਦਾ ਵੀ ਸਾਡੀ ਹੈਲਪ ਵੀ ਕਰਦੇ ਨੇ, ਅਤੇ ਅੰਦਰੋਂ ਅੰਦਰੀ ਉਹਨਾਂ ਨੂੰ ਕਿਸੇ ਨਾ ਕਿਸੇ ਗੱਲ ਦਾ ਤੁਹਾਡੇ ਨਾਲ ਖਾਰ ਜ਼ਰੂਰ ਹੁੰਦੀ ਹੈ। ਮਿੱਤਰ ਬਹੁਤ ਘੱਟ ਬਣਦੇ ਨੇ, ਦੁਸ਼ਮਣ ਬਣਨ ਨੂੰ ਟਾਈਮ ਨਹੀਂ ਲੱਗਦਾ, ਮਿੰਟੋ ਮਿੰਟੀ, ਸਕਿੰਟੋ ਸਕਿੰਟੀ ਦੁਸ਼ਮਣ ਬਣ ਜਾਂਦਾ। ਕੁਝ ਕੁ ਦੁਸ਼ਮਣ ਹੁੰਦੇ ਨੇ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਹੁੰਦਾ, ਇੱਕ ਦੋ ਹੁੰਦੇ ਨੇ ਜ਼ਿਆਦਾ ਤਾਂ ਆਪਣੇ ਜਿਹੜੇ ਹੁੰਦੇ ਨੇ ਆਹਮੋ ਸਾਹਮਣੇ ਜੇ ਵਾਲਾ ਦੁਸ਼ਮਣ, ਇੱਕ ਜਾਂ ਦੋ ਬਸ, ਇਸ ਤੋਂ ਜ਼ਿਆਦਾ ਦੁਸ਼ਮਣ ਨਹੀਂ ਹੁੰਦੇ ਕਿਸੇ ਦੇ। ਪਰ ਜੇ ਆਪਾਂ ਜਾਈਏ ਬਰੀਕੀ ਵਾਲੇ ਪਾਸੇ ਤਾਂ ਅੱਜ ਕੱਲ੍ਹ 95% ਦੁਨੀਆ ਤੁਹਾਡੀ ਦੁਸ਼ਮਣ ਹੈ। 100 ਚੋਂ 5 ਨਹੀਂ ਹੋਣਗੇ ਤੁਹਾਡੇ। ਅੱਜ ਕੱਲ੍ਹ ਤਾਂ 5 ਵੀ ਜੇ ਮਿਲ ਜਾਣ, ਮੈਂ ਦਾਅਵੇ ਨਾਲ ਕਹਿੰਦੀ ਹਾਂ, ਬੜੀ 5 ਦੋਸਤ ਵੀ ਬਣ ਜਾਣ ਤੁਹਾਡੇ 100 ਦੇ ਵਿੱਚੋਂ, ਜਿਹੜੇ ਤੁਹਾਡਾ ਹਰ ਇੱਕ ਗੱਲ ਦੇ ਵਿੱਚ ਸਾਥ ਦਿੰਦੇ ਹੋਣ, ਤੁਹਾਡੇ ਨਾਲ ਈਰਖਾ ਨਾ ਕਰਦੇ ਹੋਣ, ਤੁਹਾਡੇ 'ਤੇ ਨਫ਼ਰਤ ਨਾ ਕਰਦੇ ਹੋਣ, ਤੁਹਾਡੀ ਪਤਨੀ 'ਤੇ ਅੱਖ ਨਾ ਰੱਖਦੇ ਹੋਣ, ਤੁਹਾਡੀ ਧੀਆਂ ਭੈਣਾਂ 'ਤੇ ਅੱਖ ਨਾ ਰੱਖਦੇ ਹੋਣ, ਤੁਹਾਡੇ ਧਨ ਦੌਲਤ 'ਤੇ ਅੱਖ ਨਾ ਰੱਖਦੇ ਹੋਣ। ਜੇ 5 ਵੀ ਮਿਲ ਜਾਣ, ਮੈਂ 5 ਦਾ ਵੀ ਧੰਨਵਾਦ ਕਰਦੀ ਹਾਂ। ਤੁਹਾਡੀ ਜ਼ਿੰਦਗੀ ਦੇ ਵਿੱਚ 100 ਤੋਂ ਜੇ ਤੁਹਾਡਾ 100 ਮਿੱਤਰ ਆ ਨਾ, ਉਹਦੇ ਵਿੱਚ 5 ਵੀ ਤੁਹਾਡੇ ਖਰੇ ਮਿੱਤਰ ਬਣ ਜਾਣ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ। ਮਿੱਤਰ ਤਾਂ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ, ਨਾਲ ਚਾਹ ਪੀ ਲਈ, ਕੱਪ ਪੀ ਲਿਆ ਚਾਹ ਦਾ, ਆਪਾਂ ਕਹਿੰਦੇ ਸਾਡੀ ਦੋਸਤੀ ਬਣ ਗਈ। ਮੋਬਾਇਲ 'ਤੇ ਦੋ ਚਾਰ ਗੱਲਾਂ ਮਾਰ ਲਈਆਂ, ਸਾਡੇ ਦੋਸਤ ਬਣ ਗਏ। ਹੁਣ ਦੇਖੋ ਔਨਲਾਈਨ ਦਾ ਜ਼ਮਾਨਾ, ਮਿੰਟੋ ਮਿੰਟੀ ਕਹਿੰਦੇ ਨੇ ਜੀ ਅਸੀਂ ਤਾਂ ਇਹਦੇ ਹੀ ਬਣ ਗਏ, ਉਹਦਾ ਬਣ ਗਏ। ਬਿਲਕੁਲ ਨਹੀਂ, ਇਹ ਮੋਬਾਇਲ ਆ, ਮੋਬਾਇਲ ਤੱਕ ਸੀਮਤ ਰਹੋ। ਕਿਉਂ ਇੱਥੇ ਆਪਾਂ ਨੂੰ ਸਾਰਿਆਂ ਨੂੰ ਪਤਾ, DP ਕਿਸੇ ਹੋਰ ਦੀ ਲਾ ਲੈਣੀ ਆ ਅਤੇ ਵੀਡੀਓ ਕਿਸੇ ਹੋਰ ਦੀਆਂ ਪਾ ਕੇ ਅਟੈਚ ਕਰਕੇ ਕੁੜੀਆਂ ਤੋਂ ਵੀ ਬੁੜੀਆਂ ਬਣ ਜਾਂਦੀਆਂ ਨੇ, ਬੁੜੀਆਂ ਤੋਂ ਵੀ ਕੁੜੀਆਂ ਬਣ ਜਾਂਦੀਆਂ ਨੇ। ਉਹਦੀ ਜਿਹੜੀ ਰੀਅਲ ਜ਼ਿੰਦਗੀ ਆ, ਉਹਦੇ ਬਾਰੇ ਤੁਹਾਨੂੰ ਕੋਈ ਨਹੀਂ ਪਤਾ, ਕਿਸੇ ਨੂੰ ਵੀ। ਹਾਂਜੀ, ਆਪਾਂ ਉੱਥੇ ਹੀ ਗੱਲ ਲੈ ਕੇ ਆਉਂਦੇ ਹਾਂ ਹਰੇ ਨਿੰਬੂ ਤੇ। ਹਰੇ ਨਿੰਬੂ ਦੇ ਉੱਤੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ। ਹੁਣ ਤੁਸੀਂ ਕਹੋਗੇ ਅਸੀਂ ਇੰਨੇ ਦੁਸ਼ਮਣਾਂ ਦੇ ਨਾਮ ਕਿੱਥੋਂ ਲਿਖਾਂਗੇ? ਨਹੀਂ ਲਿਖੋਗੇ। ਤੁਸੀਂ ਹਰੇ ਨਿੰਬੂ ਦੇ ਉੱਤੇ ਸਕੈਚ ਲੈ ਲੈਣਾ ਕਾਲੇ ਰੰਗ ਦਾ, ਜੇ ਪੈਨ ਨਾਲ ਲਿਖਣਾ ਤਾਂ ਪੈਨ ਨਾਲ ਦੇਖ ਲਿਓ। ਹਰੇ ਨਿੰਬੂ ਉੱਤੇ ਤੁਸੀਂ ਦੁਸ਼ਮਣ ਲਿਖ ਦੇਣਾ। ਉਹਦੇ ਵਿੱਚ ਇੱਕ ਵੱਡੀ ਸੂਈ ਮਿਲਦੀ ਆ, ਉਹ ਸੂਈ ਘੱਟੋ ਘੱਟ 5 ਇੰਚ, 3-4 ਇੰਚ ਦੀ ਹੁੰਦੀ ਆ।
ਮੇਰੇ ਹਿਸਾਬ ਦੇ ਵਿੱਚ ਉਹ ਵੱਡੀ ਸੂਈ ਕਹਿ ਕੇ ਲੈ ਲਿਓ, ਉਹ ਨਿੰਬੂ ਦੇ ਵਿੱਚ ਦੀ ਆਰ ਪਾਰ ਲੰਘਾ ਦੇਣੀ ਆ। ਨਿੰਬੂ ਉਹਦੇ ਗੱਭੇ ਤੇ ਸੂਈ ਦੋਨੀ ਪਾਸੇ। ਤੇ ਉਸਨੂੰ ਤੁਸੀਂ ਕੀ ਕਰਨਾ, ਨਿੰਬੂ ਨੂੰ ਸਿੱਧੇ ਸੂਈ ਕਿਸੇ ਜਿੱਥੇ ਸੁੰਨ ਸੁਨਾਮ ਜਗ੍ਹਾ ਹੋਵੇ, ਜਿੱਥੇ ਕੋਈ ਜ਼ਿਆਦਾ ਆਵਾਜਾਈ ਨਾ ਹੋਵੇ, ਤੁਸੀਂ ਉਹਨੂੰ ਨਿੰਬੂ ਨੂੰ ਉੱਥੇ ਚੁੱਪ ਕਰਕੇ ਸੁੱਟ ਆਉਣਾ, ਪਿੱਛੇ ਮੁੜ ਕੇ ਦੇਖਣਾ ਨਹੀਂ। ਘਰੇ ਆ ਕੇ ਹੱਥ ਮੂੰਹ ਧੋ ਲੈਣੇ ਨੇ। ਤੁਹਾਡੇ ਦੁਸ਼ਮਣ ਜਿਹੜੇ ਹੋਣਗੇ, ਅੱਜ ਤੋਂ ਹੀ ਤੁਹਾਨੂੰ ਪਤਾ ਲੱਗ ਜੂ, ਉਹਨਾਂ ਦੇ ਵਿੱਚ ਗੜਬੜ, ਬਿਮਾਰ ਰਹਿਣ ਲੱਗ ਜਾਣਗੇ, ਬਹੁਤ ਪਰੇਸ਼ਾਨੀ ਦੇ ਵਿੱਚ ਚਲੇ ਜਾਣਗੇ ਤੇ ਤੁਹਾਨੂੰ ਸ਼ਾਂਤੀ ਮਿਲਣੀ ਸ਼ੁਰੂ ਹੋ ਜੂਗੀ।